ਫਰੀਦਕੋਟ ਜ਼ਿਲ੍ਹੇ ਨਾਲ ਸੰਬੰਧਿਤ ਇਹ ਪਰਿਵਾਰ, ਜਿਸ ਵਿੱਚ ਛੇ ਕੁੜੀਆਂ ਸਨ, ਜਿਸ ਵਿੱਚੋਂ ਦੋ ਵਿਆਹ ਦਿੱਤੀਆਂ ਅਤੇ ਚਾਰ ਅਜੇ ਕੁਆਰੀਆਂ ਹਨ। ਕੁੜੀਆਂ ਬਹੁਤ ਹੁਸ਼ਿਆਰ ਹਨ, ਪਰ ਉਹਨਾਂ 'ਚੋਂ ਇੱਕ ਗੁਰਦਿਆਂ ਦੀ ਬਿਮਾਰੀ ਕਰਕੇ ਅਜੇ ਘਰ ਹੀ ਹੈ। ਉਹਦੇ ਵਿਚਾਰੀ ਦੇ ਤਾਂ ਟੈਸਟ ਕਰਾਉਣੇ ਵੀ ਔਖੇ ਪਏ ਹੋਏ ਹਨ, ਕਿਉਂਕਿ ਇਹਨਾਂ ਦਾ ਪਿਤਾ ਦਿਹਾੜੀ ਦਾ ਕੰਮ ਕਰਦਾ ਹੈ। ਦਿਹਾੜੀ ਕਦੇ ਲੱਗਦੀ ਹੈ ਅਤੇ ਕਦੇ ਨਹੀਂ ਲੱਗਦੀ। ਉਹ ਖੁਦ ਵੀ ਦਿਲ ਦਾ ਮਰੀਜ਼ ਹੋਣ ਕਰਕੇ ਉਹਦੇ ਵੀ ਸਟੰਟ ਪੈ ਚੁੱਕੇ ਹਨ। ਬੇਟੀਆਂ ਹੁਸ਼ਿਆਰ ਬਹੁਤ ਹਨ, ਮਾੜਾ ਮੋਟਾ ਕੰਮ ਕਾਰ ਕਰਕੇ ਆਪਦੀ ਭੈਣ ਦਾ ਇਲਾਜ ਕਰਾ ਰਹੀਆਂ ਹਨ। ਬੇਟੀ ਦੇ ਦੱਸਣ ਮੁਤਾਬਕ ਜਦੋਂ ਮੇਰੀ ਭੈਣ ਜ਼ਿਆਦਾ ਢਿੱਲੀ ਹੋ ਜਾਂਦੀ ਹੈ ਨਾ, ਇਹਨੂੰ ਸਾਡੇ ਘਰ ਤੋਂ ਲੈ ਕੇ 4 ਕਿਲੋਮੀਟਰ ਦੂਰ ਹਸਪਤਾਲ ਆ, ਜਿੱਥੇ ਅਸੀਂ ਤੁਰ ਕੇ ਜਾਂਦੀਆਂ ਇਹਨੂੰ ਲੈ ਕੇ। ਇਹਨਾਂ ਕੋਲੇ ਤਾਂ ਰਕਸ਼ਾ ਕਰਾਉਣ ਨੂੰ ਵੀ ਪੈਸੇ ਨਹੀਂ ਹੁੰਦੇ। ਸੋ ਸਾਡੀ ਸੰਗਤ ਨੂੰ ਬੇਨਤੀ ਹੈ ਕਿ ਜੇ ਕੋਈ ਵੀ ਵੀਰ ਜਾਂ ਭੈਣ ਕੁੜੀ ਦੇ ਇਲਾਜ ਵਾਸਤੇ ਅਤੇ ਇਹਨਾਂ ਦੇ ਘਰ ਦੇ ਗੁਜ਼ਾਰੇ ਵਾਸਤੇ ਇਹਨਾਂ ਦੀ ਮਦਦ ਕਰਨੀ ਚਾਹੁੰਦਾ ਹੈ, ਤਾਂ ਉਹ ਸਕਰੀਨ ਉੱਤੇ ਚੱਲ ਰਹੇ ਨੰਬਰਾਂ 'ਤੇ ਸੰਪਰਕ ਕਰਕੇ ਸਾਡੇ ਤੋਂ ਇਹਨਾਂ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ।